ਇੰਨਾ ਹਨੇਰਾ।
ਹਨੇਰਾ ਕੀ ਭੈਣਾ, ਦੋ ਅਹ, ਚੀਜ਼ਾਂ ਖਰੀਦਣੀਆਂ ਕਿਹੜੀਆਂ ਨਾ ਦਾਦੇ ਪੋਤੇ ਦੀਆਂ ਸੌਖੀਆਂ ਪਈਆਂ। ਇਹਨਾਂ ਦੇ ਤੇ ਰੰਗ ਹੀ ਨਹੀਂ ਪਸੰਦ ਆਉਂਦੇ।
ਮੈਂ ਤੇ ਇੰਨੇ ਚਿਰ ਦੀ ਤੁਹਾਨੂੰ ਉਡੀਕਣ ਡਈ ਇਹਨਾਂ ਨੂੰ ਹਾਰ ਕੇ ਡੀਕ ਡੀਕ ਕੇ ਤੇ ਛੱਤ ਦੇ ਉੱਤੋਂ ਵੀ ਅਸੀਂ ਥੱਲੇ ਆ ਗਏ।
ਮੈਂ ਤੇ ਅੱਗੇ
ਮੈਂ ਹੁਣ ਆਉਂਦੇ, ਹੁਣ ਆਉਂਦੇ। ਫਿਰ ਤੁਸੀਂ ਤੇ ਵਿਆਹ ਦੀ ਕਰ ਲਈ ਹੁਣ ਤਿਆਰੀ ਫੁੱਲ ਹੈਂ।
ਹੋਰ ਮੇਰੇ ਭਰਾ ਦਾ ਵਿਆਹ ਤੇ ਫਿਰ ਤਿਆਰੀਆਂ ਤੇ ਹੋਣੀਆਂ ਨੇ। ਚੀਜ਼ਾਂ ਤੇ ਹੈਗੀਆਂ ਵੀ ਸੀ ਪਹਿਲਾਂ ਵੀ, ਪਰ ਕਹਿੰਦੇ ਆ ਨਾ ਵੀ ਆਪਣਾ ਜਦੋਂ ਵਿਆਹ ਆਏ ਤੇ ਕਿਸੇ ਨਵੀਆਂ ਨਵੀਆਂ ਚੀਜ਼ਾਂ ਖਰੀਦਣ ਨੂੰ ਦਿਲ ਕਰਦਾ।
ਨਹੀਂ, ਨਾਲੇ ਆਪਣੇ ਘਰ ਦਾ ਭਰਾ ਦਾ ਵਿਆਹ ਸੀ, ਮਾੜੀ ਮੋਟੀ ਗੱਲ ਥੋੜਾ ਹੁੰਦੀ ਆ। ਹਾਂ, ਉਹ ਤਾਂ ਗੱਲ ਸਹੀ ਹੈ ਤੇਰੀ।
ਆ ਲਿਆਈ ਜੇ ਮੈਂ ਆਪਣੀ ਆਪਣੀ ਜੈਕਟ ਲਿਆਈ।
ਲੈ ਆ ਤੇ ਟੋਰ ਕੱਢਦਾ ਲੱਗਦਾ।
ਤੇ ਡੈਡੀ ਜੀ ਨੂੰ ਤੇ ਉਹ ਜੈਕਟ ਹੀ ਨਹੀਂ ਪਸੰਦ ਆਉਂਦੀ, ਇਹ ਪਹਿਲਾਂ ਵਾਲੀਆਂ ਜੈਕਟਾਂ ਪਸੰਦ ਕਰਦੇ ਆ, ਹੁਣ ਲੈ ਕੇ ਆਈ।
ਅੱਛਾ ਮਨਦੀਪ, ਆ ਖੋਲ ਹਾਂ ਭਲਾ, ਮੈਂ ਵੇਖਾਂ ਇੱਕ ਵਾਰੀ।
ਇਹਦੇ ਵਿੱਚੋਂ ਕੱਢਣਾ
ਹੌਲੀ ਹੌਲੀ ਖੋਲ। ਅੱਛਾ, ਇਹ ਜੈਕਟ ਕਿਹਦੀ ਆ?
ਮੇਰੀ।
ਲੈ ਇਹ ਨਾ ਤੇਰਾ ਤੇ ਟੋਰ ਨਿਕਲ ਗਿਆ ਕਿਤੇ।
ਮੈਂ ਆਖਿਆ ਠੰਡ ਬੜੀ ਆ ਤੇ ਜੈਕਟ ਲੈ ਕੇ ਜਾਣੀ। ਪਹਿਲਾਂ ਠੰਡ ਠੁੰਡ ਸਹਾਰ ਲਈ ਦੀ, ਹੁਣ ਨੀ ਠੰਡਾਂ ਸਹਾਰੀਆਂ ਜਾਂਦੀਆਂ। ਮੈਂ ਤੇ ਆਵੇ ਹੁਣ ਵੀ ਦੋ ਦੋ ਕੋਟੀਆਂ ਪਾ ਕੇ ਬੈਠੀ ਆ। ਤੇ ਮੈਂ ਕਿਹਾ
ਕਲਰ ਬੜਾ ਪਿਆਰਾ।
ਜਿੰਨੀ ਠੰਡ ਪੈਣ ਡਈ ਆ ਤੇ ਬੈਟਰ ਆ ਵੀ ਜੈਕਟ ਨਾਲ ਲੈ ਕੇ ਜਾਵਾਂਗੇ, ਪਾ ਕੇ ਜਾਵਾਂਗੇ।
ਨਹੀਂ, ਇਹ ਕਲਰ ਤੂੰ ਪਸੰਦ ਕੀਤਾ ਕਿ ਜਾਂ ਤੇਰੇ ਡੈਡੀ ਜੀ ਨੇ?
ਤੁਹਾਨੂੰ ਪਤਾ ਹੀ ਹੈ ਡੈਡੀ ਦੀ ਚੁਆਇਸ ਦਾ। ਮੈਂ ਤੇ ਅਮਨ ਨੂੰ ਵੀ ਆਇਆ, ਅਮਨ ਨੂੰ ਵੀਡੀਓ ਕਾਲ ਕੀਤੀ, ਉਹ ਵੀ ਕਹਿੰਦੇ ਮੈਨੂੰ ਇਹ ਕਲਰ ਪਸੰਦ ਆ ਤੇ ਮੈਂ ਹਾਂ, ਤੇ ਇਹ ਲਿਆਂਦੀ ਜੇ ਡੈਡੀ ਦੀ।
ਕਲਰ ਬਹੁਤ ਸੋਹਣਾ। ਅੱਛਾ, ਅਮਨ ਨੇ ਦੁਕਾਨ ਤੇ ਵੀਡੀਓ ਕਾਲ ਕਰਕੇ ਦਿਖਾਤਾ ਸੀ। ਅੱਛਾ, ਲੈ ਲੱਗਦਾ ਯਾਰ ਕਹਿੰਦਾ ਵਾਹਵਾ ਹੀ ਪੈਸੇ ਖਰਚ ਕੇ ਆਏ ਜੇ। ਸਤਿ ਸ੍ਰੀ ਅਕਾਲ।
ਪੈਸੇ ਪੂਹੇ ਕੀ, ਫਿਰ ਕੋਈ ਚੀਜ਼ ਬਣਾਉਣੀ ਹੋਏ ਤੇ ਫਿਰ।
ਇਹ ਤੇਰੇ ਡੈਡੀ ਦੀ? ਬਹੁਤ ਸੋਹਣੀ ਹੈ ਯਾਰ, ਬਹੁਤ ਸੋਹਣੀ ਚੀਜ਼ ਹੈ। ਹੈਂ।
ਇਹ ਆ ਨੀ ਲੱਗਣਾ ਜਿੱਦਾਂ ਬਲੇਜ਼ਰ ਟਾਈਪ ਬਣੀ ਹੁੰਦੀ।
ਹਾਂ, ਬਲੇਜ਼ਰ ਦਾ ਬਲੇਜ਼ਰ। ਇਹ ਸੋਹਣੀ ਚੀਜ਼ ਬਣੀ।
ਆ ਜੇ ਤੇਰੇ ਆ ਤੁਹਾਡੇ ਛੋਟੇ ਪੋਤੇ ਦੀ ਆ ਗਈ।
ਵਧੀਆ ਜੀ, ਇਹਨਾਂ ਦਾ ਵੀ ਵਧੀਆ, ਤੁਹਾਡਾ ਵੀ ਵਧੀਆ। ਅੱਛਾ, ਆ ਮੇਰੇ ਛੋਟੇ ਪੁੱਤ ਦੇ ਜੀ।
ਹੂੰ
ਵਧੀਆ, ਆ ਵੀ ਬਹੁਤ ਸੋਹਣਾ। ਕੀਰਤਨਾ।
ਹੂੰ ਆ ਪਾਲ ਦੀ ਲਿਆਂਦੀ ਜੇ। ਵੀਰਪਾਲ ਕੋ ਪਿਛਲੀ ਵਾਰੀ ਬਲੂ ਕਲਰ ਸੀ ਤੇ ਮੈਂ ਆਖਿਆ ਯਾਰ ਕੀ ਡਿਫਰੈਂਟ ਹੋ ਜਾਂਦਾ ਉਹਦਾ।
ਅੱਛਾ, ਆਹ ਤਾਂ ਕਲਰ ਹੀ ਬੜਾ ਪਿਆਰਾ।
ਹਾਂ, ਉਹਦੇ ਕੋ ਉਹਦੇ ਕੋ ਬਲੈਕ ਹੀ ਤੇ ਉਹਦਾ ਬਲੂ ਕਰਤਾ ਤੇ ਇਹਦੇ ਕੋ ਉਹਦੇ ਕੋ ਬਲੂ ਹੀ ਤੇ ਐਰਕੀ ਉਹਦੇ ਆਹ ਕਲਰ ਕਰ ਦਿੱਤਾ।
ਹਾਂ, ਸੋਹਣੀ ਆ, ਬਹੁਤ ਸੋਹਣੀ।
ਤੇ ਕਲਰਾਂ ਕਰਕੇ ਤੇ ਭੈਣਾਂ ਸਾਨੂੰ ਟਾਈਮ ਵੱਧ ਲੱਗ ਗਿਆ। ਇੱਕ ਡੈਡੀ ਨੂੰ ਆਪਣੀ ਚੀਜ਼ ਨਹੀਂ ਪਸੰਦ ਆਉਂਦੀ ਛੇਤੀ, ਕਦੀ ਕੋਈ ਜੈਕਟ ਕਢਾ, ਕਦੀ ਕੋਈ।
ਵੀਰਪਾਲ ਨੂੰ ਵੱਡੀ ਨਾ, ਵੀਰਪਾਲ ਨੂੰ ਵੱਡੀ ਨਾ ਹੋਏਗੀ ਥੋੜੀ ਜਿਹੀ।
ਨਹੀਂ ਨਹੀਂ, ਬਿਲਕੁਲ ਸੈੱਟ ਹੋਣੀ ਆ।
ਹਾਂ, ਬਿਲਕੁਲ ਸੈੱਟ ਹੈ।
ਹੂੰ।
ਚਲੋ ਪਾ ਕੇ ਵੇਖ ਲਿਓ ਨਾ ਇੱਕ ਵਾਰੀ।
ਆਹ ਹੁਣ ਉਹ ਤੇ ਕਰਵਾ ਲਾਂਗੇ। ਤੇ ਬਾਕੀ ਤੁਸੀਂ ਸੂਟ ਲੈ ਆਏ ਜੇ?
ਬਹੁਤ ਸੋਹਣੇ ਆ ਸਾਰੇ। ਸੁੱਖ ਹੰਡਾਉਣੇ ਹੋਣ ਤੁਹਾਨੂੰ। ਸੂਟ ਮੈਂ ਲੈਂਦਾ ਵਾ, ਆਹੋ ਆਵੇ ਸੂਟ ਲੈਂਦੇ ਆ।
ਸੂਟ ਲੈ
ਮੇਰਾ ਸੂਟ ਆ, ਤੁਹਾਡਾ ਸੂਟ ਆ, ਮੇਰਾ ਸੂਟ।
ਇਹ ਅਸੀਂ ਮੈਂ ਤੇ ਮੰਮੀ ਨੇ ਬਣਾਇਆ ਸੀਗਾ ਇੱਕ ਇੱਕ ਸੂਟ ਘਰ ਪਾਉਣ ਨੂੰ, ਤੇ ਉਹ ਜਿਹੜਾ ਸੂਟ ਵੀ ਮੈਂ ਘਰ ਪਾਉਣ ਨੂੰ ਬਣਾਇਆ ਸੀਗਾ ਉਹ ਫੜਾਇਓ। ਉਹ ਮੈਂ ਆਪਣੀ ਚੁਆਇਸ ਦਾ ਬਣਾਇਆ ਸੀਗਾ ਜਾਂ ਆ ਉਹਦੇ ਉਹਦੇ ਅਕੋਰਡਿੰਗ ਹੀ ਲਿਆਂਦਾ ਸੀ ਨਾ ਥੋੜਾ ਜਿਹਾ ਵੀ ਚੱਲ ਉਹਦੇ ਨਾਲ ਮੈਚ ਹੋ ਜਾਊਗਾ।
ਆਹ ਤੇ ਨਹੀਂ, ਆਹ ਤੇ ਸ਼ਾਲ ਦੇ ਨਾਲ ਹੀ ਮੈਚ ਕੀਤਾ ਮੈਂ ਸੂਟ। ਹੈਂ?
ਤੇ ਇਹ ਮੇਰੇ ਕੋਲ ਸ਼ਾਲ ਪਹਿਲਾਂ ਸੀਗਾ।
ਨਹੀਂ, ਮੈਚ ਕਰ ਕਰਕੇ ਚੀਜ਼ਾਂ ਰੱਖਣ ਲਿਆਂਦੀਆਂ ਹਾਂ।
ਥੋੜਾ ਜਿਹਾ ਹੈਗਾ ਵਾ ਕਿਉਂਕਿ ਆਹ ਕਲਰ ਹੈਗਾ ਵਿੱਚ ਆ ਵੇਖੋ। ਗਰਮੀ ਆ, ਘਰ ਹੀ ਪਾਉਣਾ ਆ, ਸਕੂਲ ਪਾ ਕੇ ਲੈ ਜਾਂਗੇ ਜਾਂ ਘਰ।
ਹਮ। ਸੋਹਣਾ ਇਹ ਵੀ ਸੂਟ।
ਅੱਛਾ, ਤੇ ਇਹ ਹੋ ਗਈ ਜੀ ਸਾਡੇ ਵਿਆਹ ਦੀ ਤਿਆਰੀ।
ਬਹੁਤ ਸੋਹਣਾ।
ਅਜੇ ਤਿਆਰੀ ਕਿੱਥੋਂ ਹੋਈ, ਅਜੇ ਤੇ ਕੱਪੜੇ ਆਏ।
ਇਹਦੇ ਵਿੱਚ ਕੀ ਆ?
ਇਹ ਮੇਰੀ ਉਹ ਸਲਵਾਰ
ਇਹ ਜਿਹੜੇ ਲਿਆਂਦੇ ਆ ਤੇ ਜਿਹੜੇ ਤੁਹਾਡੇ ਸੂਟ ਆ ਲੇਡੀਜ਼ ਦੇ ਆ, ਇਹ ਤੇ ਉਹੀ ਆ ਰਾਤ ਪਾਉਣ ਵਾਲੇ ਹੀ ਆ।
ਹਮ
ਆਹ ਤਾਂ ਰਾਤ ਹੀ ਪਾਉਣ ਵਾਲੇ ਆ।
ਆਹ ਤੇ ਵਿਆਹ ਵਾਲੇ ਥੋੜੀ ਉਹ ਹੋ ਗਏ।
ਇਹ ਉਹ ਜੇ ਜਿਹੜਾ ਸੂਟ ਮੈਂ ਕੱਢਣ ਡਈ ਹੈ ਨਾ, ਉਹਦੀ ਸਲਵਾਰ ਸਟਿਚ ਹੋ ਕੇ ਆ ਗਈ ਹੈ ਨਾ, ਤੇ ਕਮੀਜ਼ ਅਜੇ ਕੱਢਣ ਡਈ
ਅੱਛਾ ਅੱਛਾ, ਇਹ ਆਉਂਦੇ ਆਉਂਦੇ ਲੈਂਦੀ ਆ।
ਆ। ਫਿਰ ਇਹ ਜਦੋਂ ਸਕੂਲ ਗਈ ਉਦੋਂ ਲਿਆਂਦੀ ਸੀਗੀ। ਤੇ
ਸੋਹਣੇ ਆ ਜੀ, ਸੋਹਣੇ ਆ, ਬਹੁਤ ਸੋਹਣੇ ਆ। ਕਿੰਨੀ ਕੁ ਫਿਰ ਮਾਇਆ ਮੂਇਆ ਖਰਚਾ ਇਹਦੇ ਲੱਗਦਾ, ਵਾਹਵਾ ਹੀ ਖਰਚਾ ਇਹ ਆ ਸਾਨੂੰ।
ਮਾਂ ਫਿਰ ਭਰਾ ਦਾ ਵਿਆਹ ਵਾ ਤੇ ਟੌਰ ਵੀ ਤੇ ਨਿਕਲਣਾ ਚਾਹੀਦਾ ਕਿ ਨਹੀਂ ਭੈਣ ਦਾ? ਏਦਾਂ ਥੋੜੀ ਵੀ ਕੱਲੇ ਗੁਲਗੁਲੇ ਖਾ ਕੇ ਆ ਜਾਣਾ, ਪਤਾ ਵੀ ਲੱਗੇ ਕੋਈ ਆਇਆ ਵਾ।
ਨਹੀਂ ਨਹੀਂ, ਟੌਰ ਤੇ ਚਾਹੀਦਾ।
ਤੇ ਬਾਕੀ ਇਹ ਦੁਪੱਟੇ ਪਏ ਸੂਟਾਂ ਦੇ।
ਤੇ ਆਹ ਕੀ ਹੈ ਨਾਲ? ਅੱਛਾ, ਇਹ ਤਾਂ ਮੈਂ ਦੇਖਿਆ ਹੀ ਨਹੀਂ ਨਾ। ਇਹ ਵੀ ਵਿਖਾ, ਇੱਕ ਸਾਈਡ ਤੇ ਰੱਖ ਦਿੱਤੇ। ਅੱਛਾ, ਆ ਮੇਰਾ।
ਇਹ ਤੁਹਾਡਾ ਹੀ ਤੇ ਆ ਮੇਰੇ ਸੂਟ ਨਾਲ ਦਾ ਪ੍ਰਿੰਟ ਹੀ ਨਾ, ਆਲ ਓਵਰ ਹੀ ਨਾ ਸੂਟ, ਤੇ ਉਹ ਫਿਰ ਸੇਮ ਸਟਾਲ ਆਏ ਪੁਤਲੀ ਘਰੋਂ ਲਿਆਂਦੇ ਸੀ, ਸੇਮ ਸਟਾਲ।
ਹੂੰ।
ਇੱਕ ਹਿਸਾਬ ਦੇ ਮੰਮੀ ਸਾਈਡ ਤੇ ਹੀ ਲੈਣ ਵਾਲੇ ਆ, ਛੋਟੇ ਆ, ਤੁਹਾਨੂੰ ਵੀ ਸੋਹਣਾ ਹੀ ਲੱਗਣਾ।
ਤੈਨੂੰ ਤਾਂ ਬੜੇ ਸੋਹਣੇ ਲੱਗੇ।
ਲੈ
ਵੇਖੋ ਹੁਣ।
ਲਓ ਵੇਖੋ ਭਲਾ।
ਉਹ ਠੀਕ ਹੈ, ਜੋ ਤੁਸੀਂ ਲਿਆਂਦਾ ਵਧੀਆ।
ਤੇ ਬਾਕੀ ਹੁਣ ਕਰਦੇ ਆ ਜੀ ਪ੍ਰੈਸ ਕੱਪੜੇ ਤੇ ਪਾਉਨੇ ਆ ਟੈਚੀ ਦੇ ਵਿੱਚ, ਤੇ ਹੁਣ ਸਗਨ ਦੀ ਤਿਆਰੀ ਕਰਦੇ ਆ।
ਵਿਆਹ ਦੀ ਕਰਨੀ ਤਿਆਰੀ।
ਸਵੇਰੇ ਤੁਹਾਨੂੰ ਵਿਖਾਲਾਂਗੇ ਸਗਨ। ਸਗਨ ਤੇ ਹੀ ਜਾ ਰਹੇ ਆ। ਥੋੜਾ ਜਿਹਾ ਸਾਨੂੰ ਵੀ ਸ਼ਾਪਿੰਗ ਕਰ ਦਾਂਗੇ। ਪਹਿਲਾਂ ਮੈਂ ਸਕੂਲ ਤੋਂ ਆਈ, ਫਿਰ ਸ਼ਹੀਦਾਂ ਸਾਹਿਬ ਗਈ, ਤੇ ਫਿਰ ਮੈਂ ਆਉਂਦੇ ਟਾਈਮ ਮੈਂ ਸ਼ਾਪਿੰਗ ਕਰਕੇ ਆਈ ਤੇ ਥੋੜਾ ਹਨੇਰਾ ਹੋ ਗਿਆ। ਹੁਣ ਹਨੇਰੇ ਦੇ ਚੱਕਰ ਦੇ ਵਿੱਚ ਥੋੜਾ ਲੇਟ ਹੋ ਗਏ ਆ। ਹੁਣ ਜਲਦੀ ਜਲਦੀ ਆਪਾਂ ਕਰਨੀ ਆ। ਤੁਹਾਨੂੰ ਪਤਾ ਵਾ ਧੁੰਦ ਧੁੰਦ ਵੀ ਬੜੀ ਪੈਣ ਡਈ ਆ ਠੰਡ ਕਰਕੇ। ਤੇ ਹੁਣ ਸਾਰੀ ਅਸੀਂ ਕਰ ਲਈ ਆ ਸ਼ਾਪਿੰਗ, ਜੋ ਜੋ ਸਾਨੂੰ ਚਾਹੀਦਾ ਸੀਗਾ ਉਹ ਸਾਰਾ ਮਟੀਰੀਅਲ ਲੈ ਆਏ ਆ। ਤੇ ਹੁਣ ਆਪਾਂ ਕਰਾਂਗੇ ਪ੍ਰੈਸ ਕੱਪੜੇ। ਕੱਪੜੇ ਪ੍ਰੈਸ ਕਰਕੇ ਉਹਨਾਂ ਨੂੰ ਸੈੱਟ ਕਰਕੇ ਪਾ ਕੇ ਤੇ ਸਵੇਰੇ ਜਾਵਾਂਗੇ ਸਗਨ ਤੇ। ਤੇ ਸਗਨ ਤੁਹਾਨੂੰ ਮੈਂ ਵਿਖਾ ਲਾਂਗੀ। ਤੇ ਮੈਂ ਕੱਲ ਜਾ ਰਹੀ ਹਾਂ ਗੁਰਦਾਸਪੁਰ ਆਪਣੇ ਪੇਕੇ, ਮੇਰੀ ਕਜ਼ਨ ਦੀ ਮੈਰਿਜ ਆ, ਤੇ ਤੁਹਾਨੂੰ ਵੀ ਵਿਖਾਵਾਂਗੀ ਵਿਆਹ, ਠੀਕ ਆ? ਹੋ ਸਕਦਾ ਮੈਂ ਤੁਹਾਡੇ ਨਾਲ ਲਾਈਵ ਵੀ ਹੋ ਜਾ ਉੱਥੇ। ਇਹ ਕਿਉਂ ਵੀ
ਤੁਸੀਂ ਜਾਓਗੇ ਆਪਣੇ ਪੇਕੇ ਤੇ ਅਸੀਂ ਜਾਵਾਂਗੇ ਆਪਣੇ ਕੁੜਮੀ।
ਕੁੜਮੀ ਵੀ ਤੇ ਉਧਰੋਂ ਭੈਣ ਕੋ ਵੀ, ਭੈਣ ਕੋ ਵੀ, ਕਿਉਂਕਿ ਜਿਨ੍ਹਾਂ ਨੇ ਮੇਰਾ ਰਿਸ਼ਤਾ ਕਰਾਇਆ ਵਾ ਤੇ ਉਹ ਵੀ ਘਰ ਸਾਡੇ ਨਾਲ ਹੀ ਆ, ਮੇਰੇ ਪੇਕਿਆਂ ਦੇ ਨਾਲ ਘਰ ਵਾ, ਤੇ ਉਹ ਮੰਮੀ ਦੇ ਸਿਸਟਰ ਆ, ਭੈਣ ਮਾਂ ਦੇ ਵਾਲੇ।
ਕੁੜਮੀ ਵੀ ਤੇ ਭੈਣ ਕੋਲ ਵੀ, ਦੋ- ਦੋਹਰੀ ਦੋਹਰੀ ਰਿਸ਼ਤੇਦਾਰੀ ਆ।
ਤੇ ਦੋਰੀ ਦੋਰੀ ਰਿਸ਼ਤੇਦਾਰੀ, ਬਾਕੀ ਆਪਣੀ ਮੰਮੀ ਭੈਣ ਨੂੰ ਵੀ ਮਿਲ ਆਉਣਾ ਤੇ ਨਾਲੇ ਕੁੜਮੀ ਵੀ ਮਿਲ ਆਉਣਾ, ਵਿਆਹ ਵੀ ਵੇਖ ਆਉਣਾ, ਦੋ ਦੋ ਵਾਂਡੇ ਵੇਖ ਆਉਣੇ, ਕਿਉਂ ਵੀ ਅਸੀਂ।
ਹੋਰ ਕੀ, ਹੋਰ ਕੀ।
ਤੇ ਤੁਹਾਨੂੰ ਪਤਾ ਬੱਚਿਆਂ ਦੇ ਜ਼ਿਆਦਾ ਕੰਮ ਹੁੰਦੇ ਆ ਕੱਪੜੇ ਲੱਤੇ, ਕਿਉਂਕਿ ਠੰਡ ਬਹੁਤ ਜ਼ਿਆਦਾ ਵਾ, ਠੰਡ ਕਰਕੇ ਕੱਪੜੇ ਵੀ ਜ਼ਿਆਦਾ ਪਾਉਣੇ ਪੈਣੇ, ਗਰਮੀਆਂ ਹੁੰਦੀਆਂ ਤੇ
ਤੇ ਕੱਪੜੇ ਤੁਹਾਨੂੰ ਹੁਣ ਰਾਤ ਰਾਤ ਹੀ ਪ੍ਰੈਸ ਕਰਨੇ ਪੈਣੇ, ਲਾਈਟ ਜਾਂਦੀ ਆਉਂਦੀ ਜਾਂਦੀ ਆਉਂਦੀ।
ਹਾਂ, ਲਾਈਟ ਇੱਕ ਬਹੁਤ ਜ਼ਿਆਦਾ ਅੰਮ੍ਰਿਤਸਰ ਚ ਤੰਗ ਕਰਨ ਡਈ ਆ, ਦੋ ਦਿਨ ਹੋ ਗਏ। ਤੇ ਹੁਣ ਆਪਾਂ ਜਲਦੀ ਜਲਦੀ ਇਹੀ ਕੰਮ ਪਹਿਲਾਂ ਕਰ ਲਈਏ ਕੱਪੜਿਆਂ ਵਾਲਾ ਹੀ, ਰੋਟੀ ਭਾਵੇਂ ਆਪਾਂ ਲੇਟ ਖਾ ਲਈਏ ਅੱਜ।
ਨਹੀਂ ਨਹੀਂ ਜੀ, ਰੋਟੀ ਨਹੀਂ ਲੇਟ, ਰੋਟੀ ਮੈਂ ਸਬਜ਼ੀ ਸੁਬਜ਼ੀ ਬਣਾ ਕੇ ਰੱਖ ਲਈ ਆ। ਰੋਟੀ ਨਹੀਂ ਮੇਰੀ ਕਦੀ ਲੇਟ ਹੋਈ।
ਸਿਆਣੀ ਸੱਸ। ਪਤਾ ਹੀ ਨਾ ਵੀ ਅੱਜ ਕੁੜੀ ਲੇਟ ਹੋ ਗਈ ਆ ਤੇ ਅੱਜ ਮੈਂ ਸਬਜ਼ੀਆਂ ਸੁਬਜ਼ੀਆਂ ਬਣਾ ਕੇ ਰੱਖ ਲਾਂ ਰੋਟੀ ਰਾਟੀ, ਨਾਲੇ ਵਿਆਹ ਵੇਖਣ ਜਾਣਾ ਕੱਲ ਕਿਤੇ ਹੈ। ਤੇ ਚਲੋ ਕਰਨੇ ਹੁਣ ਫਿਰ ਕਰੀਏ ਕੱਪੜਿਆਂ ਦੀ ਤਿਆਰੀ।
ਕਰੋ ਤੁਸੀਂ ਹੁਣ, ਮੈਨੂੰ ਹੁਣ ਮੈਂ ਥੋੜਾ ਕਰਨੀ, ਹੁਣ ਤੁਸੀਂ ਕਰੋ ਪ੍ਰੈਸ ਪ੍ਰੈਸ ਕੇ ਦੋਵੇਂ ਪਿਓ ਦੀ।
ਹਾਂ, ਚਲੋ ਫਿਰ ਕਰੀਏ ਤਿਆਰੀ।
ਆਹੋ, ਕਰੋ ਤਿਆਰੀ।
ਆ ਬਾਕੀ ਜੈਕਟ ਵਗੈਰਾ ਕਰ ਲਈਏ ਨਾ, ਚੁੱਕ ਲਈਏ ਇਹਨਾਂ।
ਜੋ
ਉਹ ਜੀ ਡੈਡੀ ਲੱਗੇ ਹੋਏ ਨੇ ਜੋਰਾਂ ਸ਼ੋਰਾਂ ਦੇ ਵਿੱਚ ਕੱਪੜੇ ਪ੍ਰੈਸ ਕਰਨ। ਕਹਿੰਦੇ ਤੁਸੀਂ ਨਹੀਂ ਸਾਡੇ ਕੱਪੜੇ ਦਾਦੇ ਪੋਤੇ ਦੇ ਪ੍ਰੈ- ਚੰਗੇ ਪ੍ਰੈਸ ਕਰਨੇ ਤੇ ਆਪਣੇ ਪੋਤਿਆਂ ਦੇ ਆਪੇ ਲੱਗੇ ਆ। ਹੈਂ,
ਤੇ ਫਿਰ ਤੁਹਾਡੇ ਕੋਲ ਹੋਣੇ ਆ।
ਤੇ ਕੀ ਗੱਲ ਅਸੀਂ ਖਰਾਬ ਕਰਨੇ ਸੀਗੇ? ਤੁਹਾਨੂੰ ਯਕੀਨ ਨਹੀਂ ਆਇਆ ਤੇ ਆਪੇ ਲੱਗ ਪਏ ਹੋ।
ਖਰਾਬ ਕੀ, ਤੁਹਾਡੇ ਕੋਲ ਹੁੰਦੇ ਹੀ ਨਹੀਂ।
ਅੱਛਾ, ਸਾਡੇ ਕੋਲ ਤੇ ਪ੍ਰੈਸ ਹੀ ਨਹੀਂ ਚੁੱਕੀ ਜਾਂਦੀ ਜਿੰਨੀ ਭਾਰੀ ਆ।
ਆਹ ਕੀਤੀ ਆ ਤਾਂ ਮੈਂ ਛੇ ਮਹੀਨੇ ਤੱਕ ਪ੍ਰੈਸ ਟੁੱਟ ਜੇਗੀ ਤੇ ਗੱਲ ਕਰੀ ਹਾਂ ਮਿਸਤਰੀ ਦੀ ਬਣੀ ਆ ਨਾ।
ਹਾਂ।
ਐਦਾਂ ਦਾ ਕਰਨਾ ਮੈਂ ਮੇਰੀ ਬਾਂਹ ਟੁੱਟ ਗਈ, ਹਾਏ ਓਏ ਮੇਰੇ ਕੋਲ ਨਹੀਂ ਹੁੰਦਾ ਡੈਡੀ, ਮੇਰੇ ਕੋਲ ਨਹੀਂ ਹੁੰਦਾ।
ਲੋ ਕਿਰਤ ਦਾ ਵੀ ਡਰੈਸ ਡੈਡੀ ਨੇ ਕਰਤਾ ਤੇ ਆਪਣੇ ਵੀ ਕਰ ਲਏ। ਆਪਣੇ ਤੇ ਤੁਹਾਡੇ ਬਾਹਰੋਂ ਹੋ ਕੇ ਆਏ ਪੈਂਟ ਕੋਟ।
ਪੈਂਟ ਕੋਟ ਹੋਇਆ, ਸ਼ਰਟਾਂ ਨਹੀਂ ਚਾਹੀਦੀਆਂ ਨਾਲ।
ਹਾਂ, ਇੱਧਰ ਕਰ ਕਰਕੇ ਲਾ ਦਿੱਤੇ ਨੇ, ਸੋਫੇ ਦੇ ਉੱਤੇ ਸਜਾਤੇ ਆ। ਇਹ ਸਵੇਰ ਦੀ ਤਿਆਰੀ ਹੋਣ ਡਈ ਆ ਤੇ
ਆਹ ਮੇਰੇ ਪੁੱਤ ਪੋਤਰੇ ਦਾ ਟਰੈਕ ਸੂਟ, ਮੇਰੇ ਪੋਤਰੇ ਦਾ ਟਰੈਕ ਸੂਟ ਵਧੀਆ ਐ ਡਾਂਡਾ ਕਰਦਾ ਵੇਖੀ ਮੈਂ ਆਏਗਾ ਸੋਹਣਾ ਮੇਰਾ ਪੁੱਤ ਤੇ ਵੇਖੀ ਪਤਾ ਲੱਗੇਗਾ ਨਾ ਵੀ।
ਹਾਂ, ਇਹ ਮੰਮੀ ਦੇ ਕੰਮ ਆ ਸਾਰੇ ਕੰਮ ਲਾਉਣ ਤੇ। ਸਰਦਾਰ ਜੀ ਸਾਡੇ ਕੋਲ ਨਹੀਂ ਹੋਣੇ, ਆਪਣੇ ਕੱਪੜੇ ਆਪੇ ਪ੍ਰੈਸ ਕਰੋ। ਉਹ ਕੰਮ ਵੈਸੇ ਵੀ ਡੈਡੀ ਨੂੰ ਹੁੰਦਾ ਨਾ ਵੀ ਮੈਂ ਆਪਣੇ ਕੱਪੜੇ ਆਪਣੇ ਪ੍ਰੈਸ ਕਰਾਂ, ਹਨਾ।
ਹੈ ਉਦਾਂ ਵੀ ਸਾਡੀ ਹੈਲਪ ਬੜੀ ਕਰਾਉਂਦੇ ਆ ਕੱਪੜੇ।
ਹਾਂ, ਤੇ ਇਹ ਆ ਗਿਆ ਜੀ ਸਾਡਾ ਟੈਚੀ ਬਾਹਰ। ਹੁਣ ਆਪਾਂ ਕਰਨ ਲੱਗੇ ਆ ਕੱਪੜੇ ਰੈਡੀ ਤੇ ਲਗਭਗ ਹੋ ਚੁੱਕੇ ਨੇ ਪ੍ਰੈਸ। ਤੇ ਮੰਮੀ ਨੇ ਤੇ ਆਪਣੇ ਪ੍ਰੈਸ ਕਰਕੇ ਰੱਖ ਲਏ ਆ ਤੇ ਰਹਿ ਗਈ ਆ ਮੈਂ ਇਕੱਲੀ। ਇਦਾਂ ਹੀ ਆ। ਤੇ ਮੇਰੇ ਸੂਟ ਹੀ ਪਤਾ ਨਹੀਂ ਕਿੱਥੇ ਗਵਾਚ ਗਏ ਆ।
ਨਹੀਂ, ਮੈਂ ਮੈਂ ਸੂਟ ਹੀ ਗਵਾਚ ਗਏ। ਨਹੀਂ, ਮੈਂ ਅੱਧੇ ਕੱਪੜੇ ਆਪਣੇ ਕੀਤੇ ਤੇ ਅੱਧੇ ਅਜੇ ਰਹਿੰਦੇ ਆ।
ਅੱਛਾ ਅੱਛਾ,
ਹਾਂ, ਸਾਰੇ ਨਹੀਂ ਕੀਤੇ।
ਚਲੋ ਜੀ। ਉਹਨਾਂ ਨੂੰ ਆਪਣੇ ਪੋਤਿਆਂ ਦੀ ਚਿੰਤਾ ਤੇ ਆਪਣੀ ਆ। ਉਹ ਕਹਿੰਦੇ ਅਸੀਂ ਆਪਣੇ ਰੈਡੀ ਕਰ ਲੈਣੇ ਤੇ ਨਾ ਦਾਦੇ ਪੋਤਿਆਂ ਨੇ ਤੇ ਤੁਸੀਂ ਜੋ ਕਰਦੀਆਂ ਉਹ ਕਰਨਾ।
ਤੇ ਹੁੰਦਾ ਹੀ ਆ ਹੁਣ ਬੰਦੇ ਬੰਦੇ ਹੁਣ ਆਖਣਾ ਵੀ ਮੈਂ ਅਹ, ਆਪਣਾ ਕੰਮ ਪ੍ਰੈਸ ਕਰ ਲਏ, ਫਿਰ ਹੁਣ ਤੁਹਾਡੇ ਵੀ ਕ- ਕਰਵਾ ਕੇ ਲਏ ਤੇ ਕਰੋ ਉਹ ਤੁਸੀਂ ਵੀ ਕਰੋ, ਕੋਈ ਨਾ ਕੋਈ ਤਾਂ ਕਰੋ।
ਹੈਂ, ਚਲੋ ਕੋਈ ਨਹੀਂ, ਮੈਂ ਤੇ ਕਰ ਹੀ ਲੈਣੇ ਆ। ਚੱਲ ਇੰਨਾ ਹੀ ਬੜਾ ਵਾ, ਤੁਸੀਂ ਇਹਨਾਂ ਦੇ ਕਰਤੇ ਬੱਚਿਆਂ ਦੇ।
ਹਾਂ ਕਰ ਬੱਚੇ ਤੇ ਮੇਰੇ ਪੋਤਰੇ ਆ ਤੇ ਮੈਂ ਮੈਂ ਨਹੀਂ ਕਰਨੇ, ਕਰਨੇ ਕਹਿੰਦੇ ਆ।
ਹਾਂ। ਹਮ, ਤੇ ਉਦਾਂ ਵੀ ਕਿਹੜੇ ਪਸੰਦ ਆਉਣੇ ਸੀ ਸਾਡੇ ਕੀਤੇ।
ਮੈਂ ਕਹਿੰਦੀ ਸਾਡੇ ਥੋੜੇ ਬਹੁਤੇ
ਨਹੀਂ ਹੋਣੇ, ਨਹੀਂ ਹੋਣੇ।
ਤੁਸੀਂ ਦੋ ਦੋ ਕਰੀਜਾਂ ਬੰਨਤੀਆਂ ਪੈਂਟ ਦੀਆਂ, ਤੁਸੀਂ ਆਹ ਕਰਤਾ। ਅਜੇ ਪ੍ਰੋਗਰਾਮ ਅਜੇ ਡੈਡੀ ਨੇ ਆਪਣੇ ਕੱਪੜੇ ਤੇ ਬੱਚਿਆਂ ਦੇ ਕੱਪੜੇ ਪ੍ਰੈਸ ਕਰ ਲੈਣੇ ਹੁੰਦੇ।
ਸਾਨੂੰ ਨੀ ਕਦੀ ਇਹਨਾਂ ਨੇ ਕਿਹਾ ਵੀ ਕਰੋ।
ਹਾਂ, ਕਿਉਂਕਿ ਇਹਨਾਂ ਨੂੰ ਯਕੀਨ ਨਹੀਂ ਹੁੰਦਾ, ਕਹਿੰਦੇ ਮੈਂ ਤੇ ਮੇਰਾ ਪੋਤਾ ਜਿਹੜਾ ਜ਼ਿਆਦਾ ਸੱਜਣੇ ਚਾਹੀਦੇ, ਤੁਸੀਂ ਜਿੱਥੇ ਮਰਜ਼ੀ ਜਾਓ।
ਆ ਇਹ ਕੀ ਇਹ ਕੀ ਕੋਈ ਸ਼ੱਕ ਥੋੜੀ ਆ? ਆਵੇ ਆ ਹੀਰੇ ਵਰਗਾ ਬਣਾਤੇ ਨਾ, ਆਵੇ ਕਰਤੇ ਸਾਰਿਆਂ ਨੇ, ਆਵੇ ਪੋਤਰਿਆਂ ਨੇ ਕਰਤੇ ਨਾ ਪ੍ਰੈਸ।
ਹਾਂ, ਹੋਰ
ਚਲੋ ਧੰਨਵਾਦ ਜੀ ਤੁਹਾਡਾ ਵੀ ਕਰ ਦਿੱਤੇ ਨੇ।
ਆ ਲਓ ਰੱਖੋ। ਹਾਂ,
ਹੁਣ ਮੈਂ ਤੇ ਮਨਦੀਪ ਰਹਿ ਗਿਆ,
ਚਲੋ ਜੀ, ਹੁਣ ਪਾਉਨੇ ਆ ਇਹਨੂੰ ਟੈਚੀ ਦੇ ਵਿੱਚ।
ਆ ਪਾਓ।
ਤੇ ਮੇਰੇ ਕੱਪੜੇ ਲੱਭੋ, ਮੇਰੇ ਕੱਪੜੇ ਨਹੀਂ ਲੱਭਣੇ, ਮੈਂ ਮੈਂ ਕੀ ਪਾ ਕੇ ਜਾਣਾ?
ਤੇਰੇ ਕੱਪੜੇ ਗਵਾਚ ਗਏ।
ਹੁਣ ਆ ਵੇਖਾਂ ਰਹਿ ਗਈਆਂ ਹੁਣ ਮੇਰੇ ਪੋਤਰਿਆਂ ਦੀਆਂ, ਇਹ ਪਰਸੋਂ ਬਰਾਤ ਤੇ ਪਾਉਣਗੇ।
ਲੈ, ਬਰਾਤ ਵਾਲੇ ਵੀ ਰੈਡੀ ਕਰ ਲਏ ਆ।
ਬਰਾਤ ਵਾਲੇ ਕਰਕੇ ਮੁ- ਮੁੜ ਕੇ ਉੱਥੇ ਤੁਸੀਂ ਵੇਖਣਾ ਤੁਹਾਡੇ ਕੋਲ ਹੁਣ। ਮੈਂ ਮੈਂ ਤੇ ਮੂੰਹ ਧੋਣਾ ਸੀ, ਮੈਂ ਕੋਈ ਦਿਨ ਦਾ ਨਹਾਤਾ ਨਹੀਂ ਗਿਆ। ਡੈਡੀ, ਮੇਰੇ ਕੋਲ ਨਹੀਂ ਟਾਈਮ ਮਿਲਦਾ।
ਨਹੀਂ ਨਹੀਂ, ਹੁਣੇ ਸਗੋਂ ਸੈੱਟ ਕਰਕੇ ਪਾ ਲਈਏ, ਚੰਗੇ ਰਵਾਂਗੇ। ਠੀਕ ਆ ਨਾ? ਕਿਉਂ ਮੰਮੀ?
ਲੱਗਦੇ ਹੱਥ ਮੈਂ ਕਹਿੰਦੀ ਸਾਰੇ ਕਰ ਦੋ।
ਭਾਜੀ, ਇਹ ਇਹ ਇਹਨੂੰ ਨਾ ਇੱਧਰ ਸੁਣੋ, ਇਹ ਕੱਪੜੇ ਪ੍ਰੈਸ ਕਰਕੇ ਨਾ ਤੇ ਐਦਾਂ ਰੱਖ ਰੱਖੇ ਹੁੰਦੇ ਸੀ ਅਸੀਂ, ਜੇਕਰ ਜਿੱਦਾਂ ਮਤਲਬ ਆਪਾਂ ਕਿਤੇ ਜਾਣਾ ਵਾ, ਐ ਅਖਬਾਰ 'ਚ ਵਲੇਟ ਵਲੂਟ ਕੇ ਪਾਏ ਹੁੰਦੇ ਸੀ, ਪਤਾ ਲੱਗਦਾ ਸੀ ਜਦੋਂ ਕੱਢਣਾ ਪਤਾ ਲੱਗਣਾ ਤੁਹਾਡੇ ਸਾਰੇ ਪਰਿਵਾਰ ਨੂੰ, ਤੁਹਾਡੇ ਹੀ ਜੀਆਂ ਦੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਪਤਾ ਸੀ ਹਾਂ ਝੰਗੀ ਵਾਲੇ ਆਏ। ਹੁਣ ਹੁਣ
ਨਹੀਂ, ਤੁਹਾਡੇ ਪਰਿਵਾਰ ਨੂੰ ਤਾਂ ਪਤਾ ਸੀ, ਮੇਰੇ ਪਰਿਵਾਰ ਨੂੰ ਤਾਂ
ਉਹ ਅੰਮ੍ਰਿਤਸਰ ਵਾਲੇ ਆਏ।
ਆ ਹੁਣ ਅੰਮ੍ਰਿਤਸਰ ਵਾਲੇ ਹੋ ਗਏ, ਪਹਿਲਾਂ ਝੰਗੀ ਵਾਲੇ ਤੇ ਝੰਗੀ ਵਾਲੇ ਆ ਗਏ। ਅਸੀਂ ਕਿਸੇ ਦੇ ਘਰ ਜਾ ਕੇ ਪ੍ਰੈਸ ਨਹੀਂ ਕੀਤੇ ਕੱਪੜੇ।
ਨਹੀਂ। ਇਹ ਤਾਂ ਗੱਲ ਮੰਨਣ ਵਾਲੀ ਹੈ, ਕਦੀ ਵੀ ਨਹੀਂ ਕੀਤੇ ਅਸੀਂ ਕਿਤੇ ਜਾ ਕੇ ਕੱਪੜੇ, ਘਰੋਂ ਹੀ ਆਪਣਾ।
ਆਈ ਵੈਸੇ ਵੀ ਬਾ- ਬਾਹਰੋਂ ਕਦੀ ਲਾਲਚ ਹੀ ਨਹੀਂ ਕੀਤਾ ਕੱਪੜੇ ਪ੍ਰੈਸ ਕਰਾਉਣ ਦਾ, ਕਿਉਂਕਿ ਇਹ ਪ੍ਰੈਸ ਹੀ ਡੈਡੀ ਨੇ ਇੰਨੀ ਕੁ ਭਾਰੀ ਲੈ ਕੇ ਦਿੱਤੀ ਆ, ਮੇਰੇ ਕੋਲ ਤੇ ਉਦਾਂ ਹੀ ਨਹੀਂ ਚੁੱਕੀ ਜਾਂਦੀ ਏ। ਤੇ ਡੈਡੀ ਕਰਦੇ ਹੁੰਦੇ ਇਹਦੇ ਨਾਲ,
ਮੈਂ ਤਾਂ ਕਿਹਾ ਹੌਲੀ ਹੌਲੀ
ਉੱਤੇ
ਮੈਂ ਫੇਰ ਹਲਕੀ ਪ੍ਰੈਸ ਫੜ ਕੇ ਤੇ ਫੇਰ ਆਪਣਾ ਸੂਟ ਪ੍ਰੈਸ
ਕਰਦੇ ਸਾਰੇ।
ਉਹ ਪਈ ਆ ਤੇਰੇ ਤੇਰੇ ਵਾਲੀ ਪਈ ਆ, ਵੇਖ ਤੇਰੇ ਵਾਲੀ ਰੱਖੀ ਆ।
ਕਰਨਾ। ਹਾਂ,
ਇਹ ਆ ਲੋ ਜੀ ਮਹਾਰਾਜ ਜੀ, ਆ ਜਾਓ ਤੁਹਾਡੀ ਪ੍ਰੈਸ।
ਇਹ ਤੇਰੀ ਪ੍ਰੈਸ,
ਕੀ?
ਚਲੋ
ਇਹ ਮਨਦੀਪ ਦੀ ਤੇ
ਹਾਏ
ਕੋਈ ਗੱਲ ਨਹੀਂ।
ਮੇਰੀ।
ਹਾਏ ਹਾਏ, ਹੁਣ ਇਹ ਸਾਢੇ ਤਿੰਨ ਕਿਲੋ ਦੀ ਪ੍ਰੈਸ ਇਹ ਕਿੱਥੋਂ ਚੁੱਕੀ ਜਾਣੀ?
ਚਲੋ ਕਰੀਏ ਫਿਰ ਤਿਆਰੀ ਤੇ ਪਾਈਏ ਟੈਚੀਆਂ ਦੇ ਵਿੱਚ ਕੱਪੜੇ, ਤੇ ਲਗਭਗ ਹੋ ਚੁੱਕੇ ਨੇ ਪ੍ਰੈਸ, ਹੈਨਾ?
ਕਰੋ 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 ਤਿਆਰੀ। ਹਾਂ ਹਾਂ, ਦੇ ਲਓ ਇਹ ਕੋਟ ਪੈਂਟ ਮੇਰੇ।
ਤੇ ਮਿਲਦੇ ਆਂ ਜੀ ਫਿਰ ਤੁਹਾਨੂੰ ਕੱਲ ਸਗਨ ਦੇ ਵਿੱਚ।
ਬਿਲਕੁਲ ਬਿਲਕੁਲ ਬਿਲਕੁਲ।